ਪ੍ਰੋਬਲਮ ਇਹ ਹੈ ਕਿ ਅੱਜ ਜਿਹੜਾ ਪ੍ਰਵਾਸੀ ਜਿਹਦੇ ਕਰਕੇ ਪੰਜਾਬ ਦੇ ਵਿੱਚ ਹੁਣ ਰੌਲਾ ਪੈ ਰਿਹਾ ਹੈ, ਇਹਨਾਂ ਨੂੰ ਲੈ ਕੇ ਕੌਣ ਆਇਆ ਹੈ? ਜਦੋਂ ਉਹਨਾਂ ਨੇ ਇੱਥੇ ਬਸੇਵਾ ਕਰ ਲਿਆ, ਸਾਰਾ ਕੁਝ ਹੋ ਗਿਆ, ਹੁਣ ਉਹਦੇ ਵਿੱਚੋਂ ਪ੍ਰੋਬਲਮਸ ਖੜੀਆਂ ਹੋਣੀਆਂ ਸ਼ੁਰੂ ਹੋ ਗਈਆਂ। ਇਹ ਸਾਰੇ ਇਸ਼ੂਜ਼ ਦੇ ਵਿੱਚ ਸਾਨੂੰ ਸਮਝਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਇੱਕ ਤੇ ਪਹਿਲੀ ਗੱਲ ਹੈ ਕਿ ਇਹ ਜਦੋਂ ਇੰਡਸਟਰੀ ਤੁਸੀਂ ਉਸ ਕਿਸਮ ਦੀ ਲੈਣਤੀ ਹੈ ਜਿਹੜੀ ਪੈਦਾ ਹੀ ਪ੍ਰਵਾਸੀ ਲੇਬਰ ਕਰ ਰਹੀ ਹੈ, ਉਹ ਤੇ ਚੈੱਕ ਕਰਨ ਦੀ ਲੋੜ ਹੈ। ਇਹ ਯੂਪੀ ਨੇ ਕਾਨੂੰਨ ਬਣਾ ਲਿਆ ਹੈ, ਜੇ ਉਹ ਕਾਨੂੰਨ ਰਾਜਸਥਾਨ 'ਚ ਬਣ ਗਿਆ ਹੈ, ਜੰਮੂ ਕਸ਼ਮੀਰ 'ਚ ਬਣ ਗਿਆ ਹੈ, ਤੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਚੀਫ ਮਿਨਿਸਟਰ ਨੂੰ, ਤੈਨੂੰ ਕਿਹੜੀ ਕਮਜ਼ੋਰੀ ਹੈ? ਜਿਹੜੀ ਇੱਕ ਸੌ ਸਤਾਰਾਂ ਐਮ ਐਲ ਏ ਤੁਸੀਂ ਜਿਤਾਏ ਹੋ, ਲੋਕਾਂ ਨੂੰ ਚਾਹੀਦਾ ਹੈ ਕਿ ਇਹਨਾਂ ਪ੍ਰਵਾਸੀ ਭਈਆਂ ਨੂੰ ਨਾ ਮਾਰਨ, ਇਹਨਾਂ ਦੀਆਂ ਰਗਾਂ ਘੁੱਟਣ ਕਿ ਤੁਸੀਂ ਅਸੈਂਬਲੀ 'ਚ ਕਾਨੂੰਨ ਕਿਉਂ ਨਹੀਂ ਬਣਾਉਂਦੇ ਪਏ। ਉਹ ਚੋਰੀਆਂ ਵੀ ਕਰਦੇ ਨੇ, ਡਾਕੇ ਵੀ ਮਾਰਦੇ ਨੇ, ਹਰ ਕਿਸਮ ਦਾ ਕ੍ਰਾਈਮ ਕਰਦੇ ਨੇ, ਉਹ ਰੇਪ ਵੀ ਕਰਦੇ ਨੇ, ਭੱਜ ਜਾਂਦੇ ਨੇ। ਮੈਂ ਤੇ ਇਹ ਸਟੇਟ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਦੂਜੇ ਗੁਆਂਢੀ ਸੂਬਿਆਂ ਨਾਲ ਸੱਤਰ ਸਾਲ ਪਿੱਛੇ ਹੋ। ਕਿ ਸਟੇਟ ਦੇ ਚੀਫ ਮਿਨਿਸਟਰ ਦੀ ਆਪ ਦੀ ਛੋਟੀ ਡਾਟਰ ਹੈ, ਇਹ ਛੋਟਾ ਪੰਜ ਸਾਲ ਦਾ ਬੱਚਾ ਦੇਖੋ, ਇੰਨਾ ਹਾਰਡਕੋਰ ਕ੍ਰਿਮੀਨਲ ਸੀ ਕਿ ਪੂਰੀ ਰਾਤ ਇੰਟਰੋਗੇਸ਼ਨ ਦੇ ਬਾਵਜੂਦ ਵੀ ਉਹ ਬੋਲਿਆ ਨਹੀਂ ਕਿ ਮੈਂ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਕੱਲ ਜਿਹੜੇ ਹਾਲਾਤ ਨੇ ਉਹਦੇ ਵਿੱਚ, ਕਿਉਂਕਿ ਇੱਕ ਹੁਸ਼ਿਆਰਪੁਰ ਦੇ ਬੱਚੇ ਦੇ ਨਾਲ ਹੁਣੀ ਉਹਦੀ ਮਰਡਰ ਕੀਤਾ ਗਿਆ ਔਰ ਪ੍ਰਵਾਸੀ ਜਿਹੜੇ ਇੱਥੇ ਪੰਜਾਬ ਦੇ ਵਿੱਚ ਵਸਨੀਕ ਨੇ ਜਾਂ ਇੱਥੇ ਕੰਮ ਕਰਨ ਆਉਂਦੇ ਨੇ ਜਾਂ ਇੱਥੇ ਨੇ, ਉਹਨਾਂ ਤੇ ਸਵਾਲ ਉੱਠ ਰਹੇ ਨੇ। ਪੰਚਾਇਤਾਂ ਨੇ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਬਾਹਰ ਜਾਣ ਦੇ ਫਰਮਾਨ ਵੀ ਜਾਰੀ ਕੀਤੇ ਨੇ, ਕਿਉਂਕਿ ਉਹ ਜਿਹੜਾ ਕ੍ਰਾਈਮ ਹੀ ਬਹੁਤ ਸੰਗੀਨ ਸੀਗਾ। ਇੱਕ ਪੰਜ ਸਾਲ ਦਾ ਬੱਚਾ, ਉਹਦੇ ਦੇ ਉਹਦੇ ਨਾਲ ਜਿਹੜਾ ਹੈਗਾ ਉਹ ਅਣਮਨੁੱਖੀ ਜਿਹੜਾ ਉਹ ਵਿਵਹਾਰ ਹੋਇਆ ਹੈਗਾ, ਉਹਦੇ ਨਾਲ ਬਹੁਤ ਹੀ ਜ਼ਿਆਦਾ ਜਿਹੜਾ ਜਿਹਨੂੰ ਕਹਿੰਦੇ ਅਨਨੈਚੁਰਲ ਉਹਦੇ ਨਾਲ ਬਹੁਤ ਕੁਝ ਕੀਤਾ ਗਿਆ ਔਰ ਉਹ ਮਤਲਬ ਕਿ ਬਿਆਨ ਵੀ ਨਹੀਂ ਬਾਰ-ਬਾਰ ਕਰਨ ਨੂੰ ਜੀ ਕਰਦਾ। ਉਹਨਾਂ ਦਾ ਪਰਿਵਾਰ ਬਹੁਤ ਦੁਖੀ ਹੈਗਾ, ਪਰ ਕਈ ਸਾਰੇ ਪੱਖ ਨੇ, ਕਿਉਂਕਿ ਉਹ ਬੇਸ਼ੱਕ ਉਹ ਬੰਦਾ ਫੜਿਆ ਗਿਆ, ਪਰ ਹਜੇ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਸੰਤਾਪ ਹੈਗਾ ਔਰ ਰਿਐਕਟ ਕਰ ਰਹੀ ਹੈ ਪਬਲਿਕ ਇਸ 'ਤੇ ਹਰ ਤਰੀਕੇ ਦੇ ਨਾਲ ਕਿ ਐਦਾਂ ਦੇ ਲੋਕਾਂ ਨੂੰ ਜਿਹੜਾ ਹੈ ਇੱਥੋਂ ਬਾਹਰ ਕੱਢੋ। ਪ੍ਰਵਾਸੀਆਂ ਤੇ ਗੱਲ ਸਾਰੇ ਤੇ ਆਈ ਹੈਗੀ ਹੈ, ਇਹਦੇ ਕਾਫੀ ਪੱਖ ਨੇ। ਕੁਝ ਲੋਕ ਕਹਿ ਰਹੇ ਨੇ ਕਿ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਦੇ ਬਿਨਾਂ ਪੰਜਾਬ ਨਹੀਂ ਚੱਲ ਸਕਦਾ, ਕਿਉਂਕਿ ਜੇ ਖੇਤੀਬਾੜੀ ਦੀ ਗੱਲ ਕਰ ਲਈਏ ਤਾਂ ਉੱਥੇ ਜਿਹੜੇ ਨੇ ਉਹ ਦੂਸਰੇ ਸਟੇਟਸ ਤੋਂ ਆਉਂਦੇ ਨੇ ਔਰ ਉਹ ਕੰਮਕਾਜ ਕਰਦੇ ਨੇ ਹੋਰ ਵੀ, ਔਰ ਇੱਥੇ ਕਾਫੀ ਸਾਲਾਂ ਤੋਂ, ਪਿਛਲੇ ਕਾਫੀ ਵਰਿਆਂ ਤੋਂ ਲਗਾਤਾਰ ਜਿਹੜੇ ਨੇ ਉਹ ਇੱਥੇ ਆ ਰਹੇ ਨੇ ਤੇ ਕੰਮ ਕਰ ਰਹੇ ਨੇ। ਇੱਥੇ ਹੀ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਮਾਨ, ਉਹਨਾਂ ਨੇ ਵੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਮਤੇ ਪਾਏ ਗਏ ਨੇ ਪੰਚਾਇਤਾਂ ਨੇ, ਉਹ ਵੀ ਕੋਈ ਉਹਨਾਂ ਨੇ ਜ਼ਿਆਦਾ ਉਸ ਨੂੰ ਸਪੋਰਟ ਨਹੀਂ ਕੀਤੀ, ਕਿਉਂਕਿ ਉਹ ਕਹਿੰਦੇ ਕਿ ਇਹ ਲਗਾਤਾਰ ਇੱਥੇ ਆ ਰਹੇ ਨੇ ਤੇ ਕੰਮ ਕਰ ਰਹੇ ਨੇ, ਇਹਨਾਂ ਨੂੰ ਐਦਾਂ ਨਹੀਂ ਰੋਕਿਆ ਜਾ ਸਕਦਾ। ਠੀਕ ਹੈ, ਜਿਸ ਨੇ ਕੋਈ ਗੁਨਾਹ ਕੀਤਾ ਹੈ ਉਹ ਕਾਨੂੰਨੀ ਦਾਇਰੇ ਦੇ ਵਿੱਚ ਆਉਣਾ ਚਾਹੀਦਾ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਗੁਨਾਹਗਾਰ ਕੋਈ ਵੀ ਹੋ ਸਕਦਾ। ਇਸ ਤਰ੍ਹਾਂ ਦੀਆਂ ਤਕਰੀਰਾਂ ਵੀ ਜਿਹੜੀਆਂ ਨੇ ਉਹ ਦਿੱਤੀਆਂ ਜਾ ਸਕਦੀਆਂ, ਪਰ ਆਲਰੇਡੀ ਇਹੋ ਜਿਹੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ। ਅੱਜ ਸਾਡੇ ਨਾਲ ਵਕੀਲ ਨੇ, ਕਿਉਂਕਿ ਅਸੀਂ ਕਾਨੂੰਨੀ ਪੱਖ ਤੋਂ ਵੀ ਗੱਲ ਕਰਨਾ ਚਾਹਾਂਗੇ। ਸਿਮਰਨਜੀਤ ਜਿਹੜੇ ਨੇ ਸਾਡੇ ਨਾਲ ਵਕੀਲ ਇੱਥੇ ਅੱਜ ਬਣੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਉਹਦੇ ਬਾਅਦ ਅਸੀਂ ਇਸ ਦੇ ਸਾਰੇ ਪੱਖ ਘੋਖਾਂ ਪੜਤਾਲਾਂਗੇ। ਸਤਿ ਸ਼੍ਰੀ ਅਕਾਲ ਵਕੀਲ ਸਾਹਿਬ।
ਸਤਿ ਸ਼੍ਰੀ ਅਕਾਲ ਭੈਣ ਜੀ।
ਵਕੀਲ ਸਾਹਿਬ, ਜਿੱਥੋਂ ਤੱਕ ਆਪਾਂ ਗੱਲ ਕਰੀਏ, ਤੁਸੀਂ ਅੱਜ ਕੱਲ੍ਹ ਜਿਹੜਾ ਨਵਾਂ ਹੋਇਆ, ਇਸ ਤੋਂ ਪਹਿਲੇ ਵੀ ਇੱਕ ਦੋ ਇਹੋ ਜਿਹੇ ਹਾਦਸੇ ਹੋਏ ਨੇ ਜਿਹਦੇ ਵਿੱਚ ਕਿ ਬੜਾ ਅਨਨੈਚੁਰਲ ਉਹਨਾਂ ਨਾਲ ਜਿਹੜਾ ਹੈਗਾ ਰੇਪ ਜਿਹਨੂੰ ਕਹਿ ਸਕਦੇ ਹਾਂ ਕਿ ਕੀ ਇਹਦੇ ਸ਼ਬਦ ਵੀ ਤੁਸੀਂ ਕਾਨੂੰਨੀ ਭਾਸ਼ਾ 'ਚ ਕੀ ਕਹੋਗੇ, ਉਹ ਕੀਤਾ ਗਿਆ। ਔਰ ਇਹ ਛੋਟੇ ਬੱਚੇ ਦੇ ਨਾਲ ਹਰ ਕੋਈ ਬਹੁਤ ਸੈਂਸਿਟਿਵ ਹੋਇਆ ਪਿਆ ਇਸ ਮੈਟਰ ਨੂੰ ਲੈ ਕੇ, ਔਰ ਇਹ ਜਿਹੜੀ ਗੱਲ ਹੈਗੀ ਹੈ ਉਹ ਦੁੱਖ ਸੰਤਾਪ ਇਸ ਟਾਈਮ ਇਸ ਨੂੰ ਲੈ ਕੇ ਹੋ ਰਿਹਾ ਔਰ ਬਹੁਤ ਵਾਇਰਲ ਹੋਈ ਪਈ ਹੈ ਇਹ ਗੱਲ। ਤੁਹਾਡਾ ਫਰਸਟ ਰਿਐਕਸ਼ਨ ਕੀ ਹੈ ਇਹਨੂੰ ਲੈ ਕੇ?
ਦੇਖੋ, ਇਹ ਘਟਨਾ ਜਿਹੜੀ ਹੈ ਗਰਾਊਂਡ ਬੜੀ ਪਹਿਲੇ ਦੀ ਤਿਆਰ ਹੋ ਚੁੱਕੀ ਹੈ। ਪੰਜਾਬ ਦੇ ਜਿਹੜੇ ਲੋਕ ਨੇ ਉਹ ਬੜੀ ਡਿਸਟਰਬ ਨੇ ਇਸ ਇਸ਼ੂ ਨੂੰ ਲੈ ਕੇ। ਇਹ ਜਿਹੜਾ ਪਹਿਲੀ ਬੋਇਲ ਕਰ ਰਿਹਾ ਸੀ ਪੰਜਾਬ, ਇਸ ਇਨਸੀਡੈਂਟ ਨੇ ਉਹਨੂੰ ਥੋੜ੍ਹਾ ਜਿਹਾ ਹੋਰ ਸ਼ੇਪ ਦੇ ਦਿੱਤੀ ਹੈ। ਸੋ ਸਾਡਾ ਇਹ ਵਿਊ ਹੈਗਾ ਕਿ ਜਦੋਂ ਤੁਸੀਂ ਜਿਹੜਾ ਚੰਗਾ ਵਕੀਲ ਹੈ, ਡਾਕਟਰ ਹੈ, ਚਾਹੇ ਉਹ ਪੱਤਰਕਾਰ ਹੈ, ਚਾਹੇ ਉਹ ਪੋਲੀਟੀਸ਼ਨ ਹੈ, ਜਦ ਤੱਕ ਤੁਸੀਂ ਪ੍ਰੋਬਲਮ ਨੂੰ ਡਾਇਗਨੋਜ਼ ਨਹੀਂ ਕਰੋਗੇ ਉਹਦਾ ਆਪਾਂ ਹੱਲ ਨਹੀਂ ਲੱਭ ਸਕਦੇ। ਸੋ ਸਾਡੀ ਪ੍ਰੋਬਲਮ ਇਹ ਹੈ ਕਿ ਅੱਜ ਜਿਹੜਾ ਪ੍ਰਵਾਸੀ ਜਿਹਦੇ ਕਰਕੇ ਪੰਜਾਬ ਦੇ ਵਿੱਚ ਹੁਣ ਰੌਲਾ ਪੈ ਰਿਹਾ ਹੈ, ਇਹਨਾਂ ਨੂੰ ਲੈ ਕੇ ਕੌਣ ਆਇਆ ਹੈ? ਇਹਨਾਂ ਨੂੰ ਪੰਜਾਬ ਦਾ ਜ਼ਿਮੀਂਦਾਰ ਲੈ ਕੇ ਆਇਆ ਨਾ। ਪਿੰਡਾਂ ਦੇ ਵਿੱਚ ਸੁਸਾਇਟੀ ਦੇ ਦੋ ਹਿੱਸੇ ਹੈ, ਇੱਕ ਜ਼ਿਮੀਂਦਾਰ ਹੈ, ਇੱਕ ਲੇਬਰਰ ਹੈ। ਜਦੋਂ ਪੰਜਾਬ ਦੇ ਜ਼ਿਮੀਂਦਾਰ ਨੇ ਇਹ ਕਿਹਾ ਹੈ ਕਿ ਅਸੀਂ ਲੋਕਲ ਲੇਬਰ ਵਾਲੇ ਨੂੰ ਕੰਮ ਨਹੀਂ ਦੇਣਾ, ਅਸੀਂ ਤਾਂ ਬਾਹਰੋਂ ਬੰਦੇ ਲੈ ਕੇ ਆਉਣੇ ਨੇ, ਸਸਤੀ ਲੇਬਰ ਲੈ ਕੇ ਆਉਣੀ ਹੈ। ਹੁਣ ਜਦੋਂ ਉਹ ਸਸਤੀ ਲੇਬਰ ਆ ਗਈ ਹੈ, ਜਦੋਂ ਉਹਨਾਂ ਨੇ ਇੱਥੇ ਵਸੇਵਾ ਕਰ ਲਿਆ, ਸਾਰਾ ਕੁਛ ਹੋ ਗਿਆ, ਹੁਣ ਉਹਦੇ ਵਿੱਚੋਂ ਪ੍ਰੋਬਲਮਸ ਖੜ੍ਹੀਆਂ ਹੋਣੀਆਂ ਸ਼ੁਰੂ ਹੋ ਗਈਆਂ। ਪੰਜਾਬ ਜਿਹੜਾ ਹੈ ਬਾਰਾਂ ਜ਼ਿਲ੍ਹਿਆਂ ਦੀ ਸਟੇਟ ਹੈ, ਬਹੁਤ ਛੋਟਾ ਰਹਿ ਗਿਆ ਜੀ, ਮਤਲਬ ਜਿਹੜਾ ਇਨੀਸ਼ੀਅਲ ਪੰਜਾਬ ਸੀ ਉਹਦਾ ਵੀਹ ਪੈਸੇ ਵੀ ਨਹੀਂ ਹੈਗਾ। ਹੁਣ ਇਹਦੇ ਜਿਹੜੇ ਐਸੈਟਸ ਹੈਗੇ ਨੇ ਟੋਟਲ ਉਹ ਸਾਢੇ ਪੰਜ ਲੱਖ ਛੇ ਕਰੋੜ ਦੇ ਨੇ, ਚਾਰ ਲੱਖ ਤੋਂ ਵੱਧ ਕਰੋੜ ਤੋਂ ਕਰਜ਼ਾ ਸਿਰ 'ਤੇ ਚੜ੍ਹ ਗਿਆ ਹੈ। ਜਿਹੜਾ ਕੋਈ ਕੋਈ ਵੀ ਫੋਰ ਐਗਜ਼ਾਮਪਲ ਕੋਈ ਇੰਡੀਵਿਜੂਅਲ ਵਿਅਕਤੀ ਜਿਹਦੀ ਪ੍ਰਾਪਰਟੀ ਜਿਹੜੀ ਹੈ ਅੱਸੀ ਪੈਸੇ ਜਿਹੜੀ ਹੈ ਕਰਜ਼ੇ 'ਚ ਰੁੜ ਗਈ ਹੋਏ ਅਤੇ ਵੀਹ ਵੀ ਜਿਹੜੀ ਹੈ ਉਹ ਰੁੜਨ ਵਾਲੀ ਹੋਏ, ਉਹ ਪ੍ਰੋਬਲਮ ਸਾਰੀਆਂ ਹੈਗੀਆਂ ਨੇ ਜਿਹਦੇ ਕਰਕੇ ਸਾਰਾ ਕੁਛ ਹੋ ਰਿਹਾ ਹੈ। ਹੁਣ ਪੰਜਾਬ ਦੇ ਵਿੱਚ ਜਦੋਂ ਛੋਟੇ ਜਦੋਂ ਲਾਈਫ ਸਟਾਈਲ ਚੇਂਜ ਹੋਇਆ, ਜਦੋਂ ਲੋਕਲ ਮਜ਼ਦੂਰ ਨੂੰ ਰਿਜੈਕਟ ਕੀਤਾ ਗਿਆ, ਉਹ ਮਜ਼ਦੂਰ ਨੇ ਦੁਬਈ ਜਾਣਾ ਸ਼ੁਰੂ ਕਰਤਾ, ਅਰਬਨ ਕੰਟਰੀਜ਼ ਜਾਣਾ ਸ਼ੁਰੂ ਹੋ ਗਿਆ, ਜਿੱਥੇ ਉਹਨੂੰ ਤੀਹ ਚਾਲੀ ਪੰਜਾਹ ਹਜ਼ਾਰ ਬਣਨਾ ਸ਼ੁਰੂ ਹੋ ਗਿਆ।
ਤੇ ਜਦੋਂ ਹੁਣ ਇੱਥੇ ਲੇਬਰ ਨਹੀਂ ਮਿਲ ਰਹੀ, ਉਹ ਜਿਹੜੀ ਅਲਟਰਨੇਟ ਪ੍ਰਵਾਸੀ ਜਿਹੜੀ ਲੇਬਰ ਹੈ, ਉਹਦਾ ਸੋਰਸ ਬਣ ਗਈ ਹੋਈ ਹੈ। ਜਦੋਂ ਇੱਥੇ ਨੌਕਰੀ ਨਹੀਂ ਹੈਗੀ, ਕਿਉਂਕਿ ਜਿਹੜੀ ਇੱਥੋਂ ਦੀ ਇੰਡਸਟਰੀ ਹੈ ਉਹ ਰੋਜ਼ਗਾਰ ਦਿੰਦੀ ਹੈ ਛੋਟੇ ਲੈਵਲ ਦਾ, ਵੀਹ ਹਜ਼ਾਰ, ਪੰਦਰਾਂ ਹਜ਼ਾਰ, ਦਸ ਹਜ਼ਾਰ। ਜਿਹੜੇ ਸਾਡੇ ਬੱਚੇ ਨੇ ਪੜ੍ਹਨ ਲਿਖਣ ਤੋਂ ਬਾਅਦ ਉਹ ਕਹਿੰਦੇ ਨੇ ਸਾਨੂੰ ਦੋ ਲੱਖ ਮਹੀਨਾ ਚਾਹੀਦਾ, ਤਿੰਨ ਚਾਹੀਦਾ, ਉਹ ਇਹ ਕੰਮ ਕਰਕੇ ਰਾਜ਼ੀ ਨਹੀਂ। ਹੁਣ ਬੀਟੈਕ ਕਰਨ ਤੋਂ ਬਾਅਦ, ਪੜ੍ਹਨ ਲਿਖਣ ਤੋਂ ਬਾਅਦ ਉਹ ਸਾਰੇ ਜਿਹੜੇ ਲੋਕ ਨੇ ਉਹ ਐਬਰੋਡ ਸੈਟਲ ਹੋ ਗਏ ਨੇ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਚਲੇ ਗਏ ਨੇ ਬੱਚੇ। ਹੁਣ ਇਹ ਸਾਰੇ ਇਸ਼ੂਜ਼ ਦੇ ਵਿੱਚ ਸਾਨੂੰ ਸਮਝਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਇੱਕ ਤੇ ਪਹਿਲੀ ਗੱਲ ਹੈ ਕਿ ਇਹ ਜਦੋਂ ਇੰਡਸਟਰੀ ਤੁਸੀਂ ਉਸ ਕਿਸਮ ਦੀ ਲੈਣਤੀ ਹੈ ਜਿਹੜੀ ਪੈਦਾ ਹੀ ਪ੍ਰਵਾਸੀ ਲੇਬਰ ਕਰ ਰਹੀ ਹੈ, ਉਹ ਤੇ ਚੈੱਕ ਕਰਨ ਦੀ ਲੋੜ ਹੈ। ਪੰਜਾਬ ਨੂੰ ਲੋੜ ਹੈ ਪੂਨੇ ਵਰਗੀ, ਬੰਗਲੌਰ ਵਰਗੀ ਇੰਡਸਟਰੀ ਪੈਦਾ ਕਰਨ ਦੀ ਜਿਹੜੀ ਚੰਗੀਆਂ ਤਨਖਾਹਾਂ ਦੇ। ਸੋ ਹੁਣ ਜਿਹੜੇ ਹਾਲਾਤ ਕ੍ਰੀਏਟ ਹੋਏ ਨੇ, ਹਾਲਾਤਾਂ ਪਿੱਛੇ ਇੱਕ ਬੜੀ ਵੱਡੀ ਪੋਲੀਟੀਕਲ ਕਨਸਪੀਰੇਸੀ ਹੈ ਮੇਰੀ ਨਜ਼ਰ 'ਚ, ਜਿਹੜੀਆਂ ਇਨ ਬਿਟਵੀਨ ਲਾਈਨਸ ਤੁਹਾਨੂੰ ਨਜ਼ਰ ਨਹੀਂ ਆ ਰਹੀ। ਇੱਕ ਜਮਾਤ ਹੈ ਜਿਹਨੇ ਬਿਹਾਰ ਦੇ ਵਿੱਚ ਵੋਟਾਂ ਲੈਣੀਆਂ ਨੇ ਇੱਥੇ ਭਈਆਂ ਦਾ ਨਾਂ ਵਰਤ ਕੇ ਕਿ ਭਈਆਂ ਨੂੰ ਖਤਰਾ ਹੋ ਗਿਆ। ਸੋ ਉਹ ਗੱਲਾਂ ਨੂੰ ਸਮਝਣ ਦੀ ਲੋੜ ਹੈ। ਹੁਣ ਪੰਜਾਬ ਸਰਕਾਰ ਸਰਪੰਚਾਂ ਨੂੰ ਦਬਕੇ ਮਾਰ ਰਹੀ ਹੈ, ਮੈਂਬਰਸ ਪੰਚਾਇਤ ਨੂੰ ਦਬਕੇ ਮਾਰ ਰਹੀ ਹੈ ਕਿ ਜੇ ਤੁਸੀਂ ਰੈਜੂਲੇਸ਼ਨ ਪਾਇਆ ਹੈ ਤੇ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਏਗੀ। ਜਦੋਂ ਦੇਸ਼ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਕਾਨੂੰਨ ਬਣਾ ਸਕਦੇ ਹੋ, ਜੀ ਹਿਮਾਚਲ ਨੇ ਕਾਨੂੰਨ ਬਣਾ ਲਿਆ ਹੈ, ਜੇ ਉੱਤਰਾਂਚਲ ਨੇ ਕਾਨੂੰਨ ਬਣਾ ਲਿਆ ਹੈ, ਜੇ ਯੂਪੀ ਨੇ ਕਾਨੂੰਨ ਬਣਾ ਲਿਆ ਹੈ, ਜੇ ਉਹ ਕਾਨੂੰਨ ਰਾਜਸਥਾਨ 'ਚ ਬਣ ਗਿਆ ਹੈ, ਜੰਮੂ ਕਸ਼ਮੀਰ 'ਚ ਬਣ ਗਿਆ ਹੈ, ਤੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਚੀਫ ਮਿਨਿਸਟਰ ਨੂੰ, ਤੈਨੂੰ ਕਿਹੜੀ ਕਮਜ਼ੋਰੀ ਹੈ? ਜੇ ਪੰਜਾਬ ਦੇ ਲੋਕ ਕੋਈ ਇੱਥੋਂ ਦੀ ਡੈਮੋਗ੍ਰਾਫੀ ਨੂੰ ਬਚਾਉਣ ਲਈ, ਇੱਥੋਂ ਦੇ ਖਿੱਤੇ ਨੂੰ ਕੋਈ ਕਾਨੂੰਨ ਚਾਹੁੰਦੇ ਨੇ, ਤੁਸੀਂ ਉਹ ਕਾਨੂੰਨ ਕਿਉਂ ਨਹੀਂ ਬਣਾ ਰਹੇ? ਤੇ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਥੋੜ੍ਹੇ ਸਿਆਣੇ ਬਣੋ।
ਨਹੀਂ, ਕਾਨੂੰਨ ਤੋਂ ਤੁਹਾਡਾ ਕਾਨੂੰਨ ਤੋਂ ਤੁਹਾਡਾ ਕੀ ਇੱਥੇ ਕੀ ਮੀਨਸ ਕਿ ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਹੈਗਾ ਕਿ ਕੋਈ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ ਜਾਂ ਕੁਝ ਰਿਸਟ੍ਰਿਕਸ਼ਨਸ ਨੇ ਉੱਥੇ ਰਹਿਣ ਦੇ, ਕੋਈ ਇੱਕ ਉਹ ਨੇ, ਉਸ ਤਰ੍ਹਾਂ ਦੇ ਕਾਨੂੰਨ ਦੀ ਤੁਸੀਂ ਗੱਲ ਕਰਦੇ ਹੋ ਕਿ ਉਵੇਂ ਦਾ ਕੋਈ ਪੈਰਾਮੀਟਰ ਜਾਂ ਉਵੇਂ ਦਾ ਇੱਕ ਜਿਹੜਾ ਹੈਗਾ ਉਹ ਪੂਰਾ ਇੱਕ ਤਰੀਕਾ ਘੜਿਆ ਜਾਣਾ ਚਾਹੀਦਾ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਆਲਰੇਡੀ ਵੀਹ ਪਰਸੈਂਟ ਦੇ ਕਰੀਬ ਹੈ, ਬਾਰਾਂ ਜ਼ਿਲ੍ਹਿਆਂ ਦੀ ਸਟੇਟ ਹੈ। ਜੇ ਕਹਿੰਦੇ ਨਹੀਂ ਕਿ ਹਿਮਾਚਲ ਦੀ ਅਸੀਂ ਸਟੇਟ ਦੀ ਜਿਹੜੀ ਹੈ ਉਹਨੂੰ ਬਚਾਉਣਾ ਹੈ, ਅਸੀਂ ਜੰਮੂ ਨੂੰ ਬਚਾਉਣਾ ਹੈ, ਅਸੀਂ ਰਾਜਸਥਾਨ ਨੂੰ ਬਚਾਉਣਾ ਹੈ, ਤੇ ਫਿਰ ਪੰਜਾਬ ਆਪਦਾ ਕਲਚਰ ਕਿਉਂ ਨਹੀਂ ਪ੍ਰੋਜੈਕਟ ਕਰ ਸਕਦਾ? ਇਹਨੂੰ ਵੀ ਤਾਂ ਪ੍ਰੋਟੈਕਟ ਕਰਨ ਦਾ ਰਾਈਟ ਹੈ ਨਾ। ਸੋ ਇਹ ਜਿਹੜੀ ਇੱਕ ਸੌ ਸਤਾਰਾਂ ਐਮ ਐਲ ਏ ਤੁਸੀਂ ਜਿਤਾਏ ਹੋ, ਲੋਕਾਂ ਨੂੰ ਚਾਹੀਦਾ ਹੈ ਕਿ ਇਹਨਾਂ ਪ੍ਰਵਾਸੀ ਭਈਆਂ ਨੂੰ ਨਾ ਮਾਰਨ, ਇਹਨਾਂ ਦੀਆਂ ਰਗਾਂ ਘੁੱਟਣ ਕਿ ਤੁਸੀਂ ਅਸੈਂਬਲੀ 'ਚ ਕਾਨੂੰਨ ਕਿਉਂ ਨਹੀਂ ਬਣਾਉਂਦੇ ਪਏ। ਜੇ ਅਸੈਂਬਲੀ ਕਾਨੂੰਨ ਬਣਾਉਂਦੇ, ਚੀਫ ਮਿਨਿਸਟਰ ਕਾਨੂੰਨ ਬਣਾਉਂਦੇ, ਤੇ ਲੋਕਾਂ ਨੂੰ ਮਤੇ ਪਾਉਣ ਦੀ ਨਾ ਲੋੜ ਪਏ।
ਫਿਰ ਜਿਹੜੀ ਗੱਲ ਹੈ, ਚੈੱਕ ਕਰਨ ਦੀ ਜਿਹੜੀ ਲੋੜ ਹੈ, ਜਿਹੜਾ ਇੱਕ ਪੰਜਾਬ ਦਾ ਇੱਕ ਕਲਚਰ ਹੈ, ਪੰਜਾਬ ਕਹਿੰਦਾ ਕਿ ਇੱਥੇ ਭੀਖ ਮੰਗਣੀ ਬੜੀ ਮਾੜੀ ਗੱਲ ਹੈ। ਹੁਣ ਮੋਦੀ ਸਾਹਿਬ ਨੇ ਐਂਟੀ ਬੈਗਿੰਗ ਨੈਸ਼ਨਲ ਲੈਵਲ ਤੇ ਕਾਨੂੰਨ ਲੈ ਆਂਦਾ। ਤੁਸੀਂ ਪਿਛਲੇ ਮਹੀਨੇ ਦੇਖਿਓ, ਇੱਕ ਦਿਨ ਸਟ੍ਰਾਈਕ ਹੋਈ ਕਿ ਮੰਗਤੇ ਚੱਕ ਲਏ, ਮੰਗਤੇ ਚੱਕ ਲਏ। ਉਹ ਮੰਗਤੇ ਹਰ ਚੌਂਕ 'ਚ ਫਿਰ ਰੀਸਟੋਰ ਹੋ ਗਏ ਨੇ। ਹੁਣ ਉਹ ਜਿਹੜਾ ਦੋ ਢਾਈ ਲੱਖ ਬੰਦਾ ਹੈ ਕ੍ਰਿਮੀਨਲ ਇੱਥੇ ਆ ਗਿਆ ਹੈ, ਉਹਨਾਂ ਦੀਆਂ ਵੋਟਾਂ ਬਣਨੀਆਂ ਨੇ, ਉਹ ਇੱਕ ਵਿਸ਼ੇਸ਼ ਪਾਰਟੀ ਨੇ ਉਹਨਾਂ ਨੂੰ ਆਪਦੇ ਹੱਕ 'ਚ ਲੈਣਾ ਹੈ। ਸੋ ਇਹ ਬੜੀ ਸੈਂਸਿਟਿਵ ਮੈਟਰ ਹੈ, ਇਹਦੇ ਵਿੱਚ ਸੋਚਣ ਦੀ ਲੋੜ ਹੈ। ਬੜੀ ਵੱਡੀ ਕਨਸਪੀਰੇਸੀ ਹੋ ਰਹੀ ਹੈ। ਇਹਦੇ 'ਚ ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰਨਾ ਹੈ, ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨਾ ਹੈ। ਅਸੀਂ ਲੋਕਾਂ ਦੇ ਸੈਂਟੀਮੈਂਟ ਸਮਝਦੇ ਹਾਂ, ਲੋਕ ਵਿਚਾਰੇ ਹਰਟ ਹੋਏ ਪਏ ਨੇ, ਉਹ ਮਤਲਬ ਨੱਕੋ ਨੱਕੀ ਆਏ ਪਏ ਨੇ ਕਹਿ ਲਓ, ਪੰਜਾਬੀ 'ਚ ਕਹਿ ਲਓ। ਤੇ ਇਹ ਇਸ ਕਿਸਮ ਦੇ ਟਕਰਾਅ ਨੂੰ ਸਰਕਾਰ ਦੇ ਜੇ ਰੋਕਣਾ ਹੈ ਤੇ ਉਹਨਾਂ ਨੂੰ ਚਾਹੀਦਾ ਕਿ ਤੁਰੰਤ ਉਹਨਾਂ ਦੀ ਫੀਲਿੰਗਸ ਨੂੰ ਸਮਝਦਿਆਂ ਹੋਇਆਂ ਪੰਜਾਬ ਦੀ ਅਸੈਂਬਲੀ ਦੀ ਫਲੋਰ ਤੇ ਸਪੈਸ਼ਲ ਸੈਸ਼ਨ ਬੁਲਾਉਣ, ਕਾਨੂੰਨ ਬਣਾ ਦੇਣ, ਝਗੜਾ ਹੀ ਮੁੱਕ ਜਾਏ।
ਜਿੱਥੋਂ ਤੱਕ ਗੱਲ ਕਰੀਏ ਵਕੀਲ ਸਾਹਿਬ, ਇੱਕ ਹੋਰ ਵੀ ਸੁਜੈਸ਼ਨਸ ਕੁਛ ਐਵੇਂ ਦੀਆਂ ਲਗਾਤਾਰ ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਵਾਚ ਰਹੇ ਹਾਂ, ਬਾਰ-ਬਾਰ ਇਹ ਪਹਿਲੇ ਤੋਂ ਵੀ ਗੱਲਾਂ ਹੁੰਦੀਆਂ ਆ ਰਹੀਆਂ, ਜਿਵੇਂ ਚੰਡੀਗੜ੍ਹ ਦੀ ਗੱਲ ਕਰ ਲਈਏ ਜਾਂ ਵੈਸੇ ਗੱਲ ਕਰ ਲਈਏ, ਅੱਜ ਕੱਲ੍ਹ ਇੱਕ ਕਾਨੂੰਨ ਆਇਆ ਹੋਇਆ ਜਾਂ ਇੱਕ ਤਰੀਕਾ ਬਣਿਆ ਹੋਇਆ ਕਿ ਜੇ ਰੈਂਟ 'ਤੇ ਵੀ ਕੋਈ ਹਾਊਸ ਰੈਂਟ ਤੁਸੀਂ ਰੈਂਟ ਆਊਟ ਕਰਨਾ ਹੈ ਜਾਂ ਕਿਸੇ ਨੇ ਜਿਹੜਾ ਹੈਗਾ ਟੈਨੈਂਟ ਨੇ ਕੋਈ ਲੈਣਾ, ਤੇ ਇੱਕ ਟੈਨੈਂਟ ਦਾ ਇੱਕ ਪੂਰਾ ਬਿਊਰਾ, ਉਹਦੇ ਤੋਂ ਇੱਕ ਕੰਟਰੈਕਟ ਸਾਈਨ ਕਰਵਾਇਆ ਜਾਂਦਾ ਪ੍ਰੋਪਰ, ਜਿਹਦੇ ਵਿੱਚ ਉਹਦੇ ਸਾਰੇ ਦੇ ਸਾਰੇ ਵੇਅਰ ਅਬਾਊਟਸ ਦਾ ਇਹ ਉਹ ਚੈੱਕ ਜੋ ਵੀ ਹੈ ਸਾਰਾ ਸਿਸਟਮ ਉਹਦੇ ਵਿੱਚ ਬਣਿਆ ਹੋਇਆ, ਇੱਕ ਫਾਰਮ ਬਣਿਆ ਹੋਇਆ ਜਿਹੜਾ ਫਿਲ ਕਰਨਾ ਹੁੰਦਾ, ਜਿਹੜਾ ਓਨਰ ਔਰ ਟੈਨੈਂਟ ਦੇ ਵਿੱਚ ਇੱਕ ਕੰਟਰੈਕਟ ਹੁੰਦਾ। ਡੈਫੀਨੇਟਲੀ ਉਹਦੇ ਵਿੱਚ ਜਿਹੜੀ ਤੁਹਾਡੀ ਵੈਰੀਫਿਕੇਸ਼ਨ ਵੀ ਆਉਂਦੀ ਹੈਗੀ ਹੈ, ਜਿਹੜਾ ਕਿ ਖਾਸ ਕਰਕੇ ਟੈਨੈਂਟ ਹੁੰਦਾ ਜਿਹਨੇ ਰੈਂਟ 'ਤੇ ਹਾਊਸ ਲਿਆ। ਜਦੋਂ ਇਸ ਤਰ੍ਹਾਂ ਲੋਕ ਆ ਰਹੇ ਹੈ, ਬੇਸ਼ੱਕ ਆਪਾਂ ਇੱਕ ਸਟੇਟ 'ਚ ਰਹਿੰਦੇ ਹਾਂ, ਬਾਹਰ ਵੀ ਲੋਕ ਕੰਟਰੀ 'ਚ ਕੰਮ ਕਰਨ ਜਾਂਦੇ, ਬਾਹਰਲੇ ਦੇਸ਼ਾਂ 'ਚ ਵੀ ਗਏ ਹੋਏ ਨੇ, ਪਰ ਵੈਰੀਫਿਕੇਸ਼ਨਸ ਹੁੰਦੀਆਂ ਸਰਟਨ ਲੈਵਲਸ 'ਤੇ। ਕੀ ਇਹ ਜਿਹੜੇ ਲੋਕ ਆ ਰਹੇ ਨੇ, ਇਹਨਾਂ ਦੀ ਕਿਸੇ ਤਰੀਕੇ ਦੀ ਕੋਈ ਵੈਰੀਫਿਕੇਸ਼ਨ ਹੋ ਰਹੀ ਹੈ, ਨਹੀਂ ਹੋ ਰਹੀ ਹੈ? ਤੁਹਾਨੂੰ ਲੱਗਦਾ ਵੀ ਜੇ ਬਣਿਆ ਵੀ ਹੋਇਆ ਕਾਨੂੰਨ ਤੇ ਪ੍ਰੋਪਰਲੀ ਕਿਤੇ ਨਾ ਕਿਤੇ ਐਗਜ਼ੀਕਿਊਟ ਨਹੀਂ ਕੀਤੀ ਜਾ ਰਹੀ, ਤਾਂ ਹੀ ਕਰਕੇ ਇਸ ਤਰੀਕੇ ਦੇ ਲੋਕ ਜਿਹੜੇ ਨੇ ਉਹਨਾਂ ਦਾ ਵਿਹਾਰ, ਉਹਨਾਂ ਦਾ ਜਿਹੜੀ ਪੂਰੀ ਪੂਰੀ ਪ੍ਰੋਫਾਈਲ ਹੈਗੀ ਉਹ ਚੈੱਕ ਨਹੀਂ ਹੁੰਦੇ ਕਿਸੇ ਕਿਤੇ ਨਾ ਕਿਤੇ? ਉਹ ਵੀ ਮੈਂਡੇਟਰੀ ਐਸਪੈਕਟ ਹੈਗਾ ਜਿਹਦੇ ਵਿੱਚ ਲਕੂਲਾਜ਼ ਬਹੁਤ ਨੇ।
ਦੇਖੋ ਮੈਮ, ਜਿਹੜੇ ਤੀ ਪਰਮਾਨੈਂਟ ਸੈਟਲ ਹੋ ਗਏ ਨੇ, ਜਿਹੜੇ ਜ਼ਿੰਮੇਵਾਰ ਲੋਕ ਨੇ, ਉਹਨਾਂ ਤੇ ਕੋਈ ਆਬਜੈਕਸ਼ਨ ਨਹੀਂ ਹੈਗਾ। ਜਿਹੜੀ ਟੈਂਪਰੇਰੀ ਮਾਈਗ੍ਰੈਂਟ ਲੇਬਰ ਆ ਰਹੀ ਹੈ, ਜਿਹੜੇ ਆਉਂਦੇ ਤੇ ਚਲੇ ਜਾਂਦੇ ਨੇ, ਉਹਨਾਂ 'ਚ ਉਹ ਹਾਂ ਮੈਂ ਉਹ ਉੱਥੇ ਲਿਆਉਣਾ ਚਾਹੁੰਦਾ ਜੀ।
ਮੈਂ ਉਹਨਾਂ ਦੀ ਵੀ ਵੈਰੀਫਿਕੇਸ਼ਨ ਦਾ ਤੁਸੀਂ ਉਹਨਾਂ
ਉਹਨਾਂ 'ਚ ਬਹੁਤ ਮੈਜੋਰਿਟੀ ਗਿਣਤੀ ਦੇ ਲੋਕ ਜਿਹੜੇ ਹੈ ਕ੍ਰਿਮੀਨਲ ਐਲੀਮੈਂਟ ਹੈ। ਉਹ ਚੋਰੀਆਂ ਵੀ ਕਰਦੇ ਨੇ, ਡਾਕੇ ਵੀ ਮਾਰਦੇ ਨੇ, ਹਰ ਕਿਸਮ ਦਾ ਕ੍ਰਾਈਮ ਕਰਦੇ ਨੇ, ਉਹ ਰੇਪ ਵੀ ਕਰਦੇ ਨੇ, ਭੱਜ ਜਾਂਦੇ ਨੇ। ਸਟੇਟ ਜਿਹੜੀ ਹੈ, ਸਟੇਟ ਨੇ ਇਹ ਛੋਟਾ ਜਿਹਾ ਪੰਜਾਬ ਹੈ, ਕੰਟਰੋਲ ਕਰਨਾ ਕਿੰਨਾ ਕੁ ਔਖਾ ਹੈ। ਉਹਨਾਂ ਨੂੰ ਫ੍ਰੀ ਐਕਸੈਸ ਦੇ ਰੱਖੀ ਹੈ, ਉਹਨਾਂ 'ਤੇ ਕੋਈ ਚੈੱਕ ਨਹੀਂ ਹੈ। ਹੁਣ ਤੁਸੀਂ ਦੇਖੋ, ਸੋਹਾਣੇ 'ਚ ਬੰਦੇ ਮਾਰੇ, ਭੱਜ ਗਏ, ਕੋਈ ਆਇਡੈਂਟੀਫਿਕੇਸ਼ਨ ਨਹੀਂ। ਤੁਸੀਂ ਜਿਹੜੇ ਪੰਜਾਬ ਦੇ ਸਿੱਖ ਮੁੰਡੇ ਨੇ, ਉਹ ਤਾਂ ਪਤਾਲ 'ਚੋਂ ਵੀ ਕੱਢ ਕੇ ਲੈ ਆਉਂਦੇ ਹੋ। ਜਦੋਂ ਤੁਹਾਡਾ ਇਸ਼ੂ ਇਹਨਾਂ ਜਿਹੜੇ ਕ੍ਰਿਮੀਨਲਸ ਪ੍ਰਵਾਸੀ ਨੇ ਉਹਨਾਂ ਦੇ ਖਿਲਾਫ ਹੈ, ਉੱਥੇ ਇਹਨਾਂ ਦੇ ਮੂੰਹ 'ਤੇ ਪਤਾ ਨਹੀਂ ਦਿੱਲੀ ਕਿਵੇਂ, ਜਿਵੇਂ ਉਹ ਪੰਜਾਬੀ 'ਚ ਕਹਿੰਦੇ ਹੋ ਨਾ ਕਿ ਡੰਗਰਾਂ ਦੇ ਮੂੰਹ 'ਤੇ ਉਹ ਟੰਗ ਦਿੰਦੇ ਨੇ, ਉਵੇਂ ਚੁੱਪ ਕਰ ਜਾਂਦੇ ਨੇ।
ਸੋ ਚੀਫ ਮਿਨਿਸਟਰ ਦੇ ਵਿੱਚ ਜੁਰਅਤ ਨਹੀਂ ਹੈਗੀ। ਜਿਹੜੀ ਇੱਥੋਂ ਦੇ ਆਪੋਜੀਸ਼ਨ ਹੈ, ਉਹ ਹਰ ਇੱਕ ਦਾ ਇਹ ਦਾਅਵਾ ਹੈ। ਕੋਈ ਕਹਿੰਦਾ ਕਿ ਮੈਨੂੰ ਦੁਆਬੇ ਚੋਂ ਵੋਟਾਂ ਮਿਲ ਜਾਣੀਆਂ ਨੇ, ਹਨਾ?
ਜੀ
ਇਹ ਗਾਂਧੀ ਦੇ ਚੇਲੇ ਕਹਿੰਦੇ ਨੇ ਕਿ ਮਾਲਵਾ ਸਾਰਾ ਸਾਨੂੰ ਪੈ ਜਾਣਾ ਭਈਆਂ ਦਾ। ਤੇ ਕੋਈ ਸਿੰਸੀਅਰ ਨਹੀਂ ਹੈਗੇ। ਇਹ ਲੋਕ ਸਿਚੁਏਸ਼ਨ ਨੂੰ ਵੇਟ ਕਰ ਰਹੇ ਨੇ ਕਿ ਸਿਚੁਏਸ਼ਨ ਹੋਰ ਬੋਇਲ ਹੋਏ ਤੇ ਲੋਕਾਂ ਦੇ ਖੂਨ ਵਗਣ ਤੇ ਜਿਹੜੀ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋਏ ਤੇ ਕਮਿਊਨਲ ਟੈਂਸ਼ਨ ਹੋਏ। ਸੋ ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਟੇਟ ਗਵਰਨਮੈਂਟ ਨੂੰ ਇਮੀਡੀਏਟਲੀ ਅਸੈਂਬਲੀ ਦਾ ਸੈਸ਼ਨ ਬੁਲਾ ਕੇ ਜੋ ਲੋਕਾਂ ਦੀਆਂ ਫੀਲਿੰਗਸ ਨੇ, ਉਹਦੇ ਮੁਤਾਬਕ ਕਾਨੂੰਨ ਬਣਾਉਣਾ ਚਾਹੀਦਾ।
ਜੀ
ਕਿਉਂ ਨਹੀਂ ਬਣਾਉਂਦੇ?
ਜੀ
ਰਾਈਟ ਟੂ ਇਕੁਐਲਿਟੀ ਹੈਗਾ, ਉਹਦੇ 'ਚ ਐਕਸੈਪਸ਼ਨਸ ਹੈਗੀਆਂ ਨੇ। ਤੁਸੀਂ ਨਵਾਂ ਨਹੀਂ ਕਰਨਾ, ਤੁਹਾਡੇ ਗੁਆਂਢੀਆਂ ਨੇ ਤਾਂ ਤੁਹਾਡੇ ਤੋਂ ਸੱਤਰ ਸਾਲ ਪਹਿਲੇ ਕਰ ਦਿੱਤਾ ਹੈ।
ਜੀ।
ਮੈਂ ਤੇ ਇਹ ਸਟੇਟ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਦੂਜੇ ਗੁਆਂਢੀ ਸੂਬਿਆਂ ਨਾਲ ਸੱਤਰ ਸਾਲ ਪਿੱਛੇ ਹੋ।
ਇਸ ਪਾਰਟਿਕੂਲਰ ਜੇ ਹਾਦਸੇ ਦੀ ਆਪਾਂ ਗੱਲ ਕਰੀਏ, ਇਸ ਇਨਸੀਡੈਂਟ ਦੀ ਕਰ ਗੱਲ ਕਰੀਏ, ਬਹੁਤ ਪੇਨਫੁਲ ਇਨਸੀਡੈਂਟ ਹੈਗਾ। ਜਿਹੜੀ ਇਨਵੈਸਟੀਗੇਟਿਵ ਏਜੰਸੀ ਜਾਂ ਜੇ ਹੁੰਦੀ ਹੈ, ਪੁਲਿਸ ਐਂਡ ਆਲ that, ਜਿਹੜੇ ਆਈਓ ਸੀਗੇ ਉਹ ਵੀ, ਉਹਨਾਂ ਦਾ ਵੀ ਗਲਾ ਭਰਿਆ ਹੋਇਆ ਸੀਗਾ ਬਹੁਤ ਜ਼ਿਆਦਾ, ਉਹ ਵੀ ਦੁਖੀ ਸੀਗੇ। ਉਹ ਕਹਿੰਦੇ ਜਦੋਂ ਜਾ ਕੇ ਅਸੀਂ ਉਸ ਬੱਚੇ ਨੂੰ ਦੇਖਿਆ ਤੇ ਸਾਡੇ ਤੋਂ ਦੇਖਿਆ ਨਹੀਂ ਗਿਆ। ਅਸੀਂ ਰੋਜ਼ ਹੀ ਪੁਲਿਸ ਵਾਲੇ ਹੈਗੇ ਆ, ਇਸ ਤਰੀਕੇ ਦੇ ਨਾਲ ਅਸੀਂ ਇਨਵੈਸਟੀਗੇਸ਼ਨਸ ਕਰਦੇ ਹਾਂ, ਬਹੁਤ ਕੁਝ ਦੇਖਦੇ ਨੇ ਉਹ, ਹਰ ਚੀਜ਼, ਲਾਸ਼ਾਂ ਵੀ ਦੇਖਦੇ ਨੇ, ਕਟੀ ਫਟੀਆਂ, ਬਹੁਤ ਮਾੜੇ ਮਾੜੇ ਜਿਹੜੇ ਉਹਨਾਂ ਨੂੰ ਦ੍ਰਿਸ਼ ਦੇਖਣੇ ਪੈਂਦੇ ਅੱਖਾਂ ਅੱਗੋਂ, ਪਰ ਕਹਿੰਦੇ ਆ ਸਾਡੇ ਗਲੇ ਦੇ ਵਿੱਚ ਰੁਕ ਗਈਆਂ। ਮਤਲਬ ਜੇ ਜਿਹੜੇ ਕਿ ਚਾਹੇ ਉਹ ਕੁਝ ਵੀ ਹੈ, ਜਿਹੜੇ ਉਹਨਾਂ ਦੇ ਬਿਆਨ ਆ ਰਹੇ ਨੇ ਸਾਹਮਣੇ ਜਾਂ ਗੱਲ ਕਰ ਰਹੇ ਨੇ, ਮਤਲਬ ਜੇ ਉਹਨਾਂ ਨੂੰ ਇੰਨਾ ਕੁ ਚੀਜ਼ ਫੀਲ ਹੋ ਰਹੀ ਹੈ ਤੇ ਵਾਕਈ ਗੰਭੀਰ ਮਸਲਾ ਹੈਗਾ, ਕਿਉਂਕਿ ਇੰਨਾ ਛੋਟਾ ਜਿਹਾ ਮਲੂਕ ਜਿਹਾ ਬੱਚਾ ਸੀ, ਜਿਸ ਤਰੀਕੇ ਦੇ ਨਾਲ ਉਹ ਉਹ ਬੰਦਾ ਆਇਆ, ਜਿਸ ਤਰ੍ਹਾਂ ਦੀ ਉਹਨੇ ਹਰਕਤ, ਔਰ ਇਹ ਪਹਿਲੀ ਨਹੀਂ ਇਸ ਤਰ੍ਹਾਂ, ਇਸ ਤੋਂ ਪਹਿਲੇ ਵੀ ਤੁਹਾਨੂੰ ਯਾਦ ਹੋਏਗਾ ਇੱਕ ਪੰਜਾਬ ਦੇ ਵਿੱਚ ਹੀ ਕਿੰਨੇ ਰੇਪ ਉਹਨੇ ਕੀਤੇ ਸੀਗੇ ਔਰ ਫਿਰ ਮਤਲਬ ਕਿ ਉਹ ਸਾਈਕੋ ਕਹਿ ਕੇ ਟਾਲ ਦਿੱਤਾ ਜਾਂਦਾ ਹੈ। ਇਕੱਲਾ ਸਾਈਕੋ ਕਹਿ ਕੇ ਤਾਂ ਨਹੀਂ ਗੱਲ ਬਣਦੀ ਵੀ ਤੁਸੀਂ ਕਿਸੇ ਦਾ ਰੇਪ ਕਰੋ, ਤਸ਼ੱਦਦਾਂ ਕਰੋ ਕਿਸੇ ਦੇ ਨਾਲ। ਔਰ ਇਸ ਬੱਚੇ ਦੇ ਨਾਲ ਕਿੰਨਾ ਜ਼ਿਆਦਾ ਜਿਹੜਾ ਸੀਗਾ ਗੈਰ ਕੁਦਰਤੀ ਢੰਗ ਜਿਹੜਾ ਅਪਣਾਇਆ ਗਿਆ। ਦੁਬਾਰਾ ਤੋਂ ਦਿੱਲੀ ਵਾਲਾ ਉਸ ਕੁੜੀ ਵਾਲਾ ਹਾਦਸਾ ਯਾਦ ਆ ਜਾਂਦਾ ਜਿਹਦੇ ਕਿ ਨਿਰਭਿਆ ਦਾ ਜਿਹੜਾ ਹੈਗਾ, ਜਿਹਦੇ ਕਿ ਪ੍ਰਾਈਵੇਟ ਪਾਰਟਸ ਦੇ ਵਿੱਚ ਉਹਨਾਂ ਨੇ ਰੋਡਸ ਤੱਕ ਦਿੱਤੀਆਂ, ਇਹਦਾ ਵੀ ਇਹੀ ਹਾਲ ਕੀਤਾ।
ਨਿਰਭਿਆ ਕਾਂਡ ਜਿਹਨੂੰ ਕਹਿੰਦੇ।
ਔਰ ਉਹਦੇ ਨਾਲ ਆਖਿਰ ਦੇ ਬੱਚੇ ਦੇ ਗਲੇ 'ਚ ਚੇਨੀ ਸੀਗੀ, ਉਹਦੇ ਜੀਭ ਦੇ ਥੱਲੇ ਜਿਹੜਾ ਉਹ ਮਤਲਬ ਜੀਭ ਜਿਹੜੀ ਉਹ ਦੰਦਾਂ ਦੇ ਵਿੱਚ ਆਈ ਹੋਈ ਸੀਗੀ। ਕਿੱਦਾਂ ਕਿੱਦਾਂ ਦੇ ਹਾਲਾਤ ਸੀਗੇ ਔਰ ਉਹ ਕਿੰਨਾ ਸੰਗੀਨ ਹੈ, ਔਰ ਕੀ ਤੁਸੀਂ ਇਹਦੇ ਬਾਰੇ ਮਤਲਬ ਉਸ ਪਾਰਟਿਕੂਲਰ ਇੱਦਾਂ ਦੇ ਮਾਈਂਡਸੈਟ ਔਰ ਖਾਸ ਕਰਕੇ ਇਹਦੇ ਫਾਸਟ ਟਰੈਕ ਕੋਰਟਸ ਹੈਗੀਆਂ ਨੇ ਜੀ, ਕਹਿ ਤਾਂ ਰਹੇ ਨੇ ਅਸੀਂ ਇਹਨੂੰ ਜਲਦੀ ਤੋਂ ਜਲਦੀ ਉਹ ਕਰਾਵਾਂਗੇ, ਕੋਈ ਵਕੀਲ ਇਹਦੇ ਪੱਖ 'ਚ ਨਾ ਉਤਰੇ, ਐਵੇਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ।
ਦੇਖੋ, ਜਿਹੜਾ ਨੈਚੁਰਲ ਜਸਟਿਸ ਹੁੰਦਾ ਹੈ, ਉਹ ਤੁਸੀਂ ਵਿਦਆਊਟ ਟਰਾਇਲ ਕਿਸੇ ਨੂੰ ਪਰਸੀਕਿਊਟ ਨਹੀਂ ਕਰ ਸਕਦੇ। ਸਟੇਟ ਜੇ ਕੋਈ ਵਕੀਲ ਨਹੀਂ ਖੜਾ ਹੁੰਦਾ ਤੇ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੂੰ ਵਕੀਲ ਪ੍ਰੋਵਾਈਡ ਕਰਕੇ ਦੇਣਾ ਹੈ। ਸੋ ਜਦੋਂ ਐਵੀਡੈਂਸ ਸਾਰਾ ਕੁਝ ਆ ਜਾਏਗਾ, ਪਰ ਸਾਡਾ ਇਹ ਵਿਊ ਹੈ ਕਿ ਸਟੇਟ ਦੇ ਚੀਫ ਮਿਨਿਸਟਰ ਦੀ ਆਪ ਦੀ ਛੋਟੀ ਡਾਟਰ ਹੈ, ਇਹ ਛੋਟਾ ਪੰਜ ਸਾਲ ਦਾ ਬੱਚਾ, ਦੇਖੋ ਇੰਨਾ ਹਾਰਡਕੋਰ ਕ੍ਰਿਮੀਨਲ ਸੀ ਕਿ ਪੂਰੀ ਰਾਤ ਇੰਟਰੋਗੇਸ਼ਨ ਦੇ ਬਾਵਜੂਦ ਵੀ ਉਹ ਬੋਲਿਆ ਨਹੀਂ ਕਿ ਮੈਂ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ। ਡੈੱਡ ਬੋਡੀ ਦੀ ਰਿਕਵਰੀ ਤੋਂ ਬਾਅਦ ਫਿਰ ਐਵੀਡੈਂਸ ਦੇ ਨਾਲ ਉਹ ਸਾਰਾ ਕੁਝ ਟ੍ਰੇਸ ਆਊਟ ਹੁੰਦਾ ਹੈ। ਇਹ ਵੀ ਸ਼ੁਕਰ ਹੈ ਕਿ ਪੁਲਿਸ ਨੇ ਟ੍ਰੇਸ ਆਊਟ ਕਰਕੇ ਤੇ ਅਕਿਊਜ਼ਡ ਫੜ ਲਿਆ ਹੈ। ਅਦਰਵਾਈਜ਼ ਉਹ ਟ੍ਰੇਨ 'ਚ ਬਹਿ ਕੇ ਕਿਤੇ ਭੱਜ ਜਾਂਦਾ ਤੇ ਤੁਸੀਂ ਫਿਰ ਨਜਾਇਜ਼ ਬੰਦੇ ਨੂੰ ਉਹਦੀ ਜਗ੍ਹਾ ਰਗੜ ਕੇ ਰੱਖ ਦੇਣਾ ਸੀ।
So law and order different situation ਹੈ। ਮਤਲਬ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਉਹ ਅਸੀਂ ਕਹਿੰਦੇ ਹਾਂ ਕਿ ਲਾਅ ਐਂਡ ਆਰਡਰ ਦੇ ਵਿੱਚ ਕ੍ਰਿਮੀਨਲ ਕੋਈ ਵੀ ਹੋ ਸਕਦਾ ਹੈ, ਉਹ ਪ੍ਰਵਾਸੀ ਵੀ ਹੋ ਸਕਦਾ, ਲੋਕਲ ਵੀ ਹੋ ਸਕਦਾ। ਇਸ ਤੋਂ ਪਹਿਲੇ ਹੁਸ਼ਿਆਰਪੁਰ ਦੇ ਵਿੱਚ ਹੀ ਇੱਕ ਲੋਕਲ ਬੰਦੇ ਨੇ ਵੀ ਮਰਡਰ ਕੀਤਾ ਸੀ ਬੱਚੇ ਦਾ ਬੜੇ ਬਰੂਟਲ ਢੰਗ ਨਾਲ, ਮੁੜ ਕੇ ਉਹਨੂੰ ਫਾਂਸੀ ਹੋਈ ਹੈ। ਸੋ ਆਪਾਂ ਉਹ ਪੈਰਾਮੀਟਰ ਨਾ ਲਈਏ। ਇਹ ਜਿਹੜੀ ਲੋਕਾਂ ਦੀ ਇੰਟੈਂਸ਼ਨਸ ਡਿਫਰੈਂਟ ਨੇ। ਲੋਕ ਕਹਿੰਦੇ ਨੇ ਕਿ ਸਾਡੀ ਬਾਰਾਂ ਸਟੇਟਸ ਦੀ, ਬਾਰਾਂ ਜ਼ਿਲ੍ਹਿਆਂ ਦਾ ਸਟੇਟ ਹੈ, ਇਹਦੇ ਅਸੀਂ ਕਲਚਰ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਹਾਂ। ਹੁਣ ਕਲਚਰ ਵੀ ਦੇਖੋ ਮੋਹਾਲੀ ਦਾ, ਲੁਧਿਆਣੇ ਦਾ, ਜਲੰਧਰ ਦਾ ਬਦਲ ਗਿਆ।
ਬਿਲਕੁਲ।
ਸੋ ਲੋਕਾਂ ਦੀ ਕੰਸਰਨ ਡਿਫਰੈਂਟ ਨੇ, ਲੋਕ ਕੀ ਸੋਚ ਰਹੇ ਨੇ ਸਟੇਟ ਨੂੰ, ਉਹ ਸਮਝਣ ਦੀ ਲੋੜ ਹੈ।
ਮਤਲਬ ਕਹਿਣਾ ਪਏਗਾ ਕਿਤੇ ਨਾ ਕਿਤੇ ਜਿਹੜੀ ਕਿ ਪੋਲੀਟੀਕਲ ਇੱਕ ਵਿਹੜਾ ਹੈਗਾ, ਉਹਦੇ ਵਿੱਚ ਵੀ ਬਹੁਤ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਕਿ ਇਹਨੂੰ ਪੋਲੀਟੀਕਲ ਪੋਲੀਟੀਸਾਈਜ਼ ਨਾ ਕੀਤਾ ਜਾਏ, ਇਹਨੂੰ ਲੋਕਾਂ ਦੀ ਪ੍ਰੋਟੈਕਸ਼ਨ ਦਾ ਜਿਹੜਾ ਹੈਗਾ, ਹਿਊਮਨ ਰਾਈਟਸ ਦਾ ਜਾਂ ਖਿੱਤੇ ਦੇ ਲੋਕਾਂ ਦੀ ਸੁਰੱਖਿਆ ਦਾ ਮਸਲਾ ਜਿਹੜਾ ਉਹ ਇੱਥੇ ਵੱਡਾ ਹੋ ਜਾਂਦਾ ਹੈ, ਔਰ ਕਾਨੂੰਨੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਵੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਦੇ ਨਾਲ ਮਤਲਬ ਕਿ ਉਹਨਾਂ ਨੂੰ ਵੀ ਦੇਖਣਾ ਇਸ ਦੀ ਰੋਸ਼ਨੀ 'ਚ ਜ਼ਰੂਰ ਚਾਹੀਦਾ।
ਦੇਖੋ ਜੀ, ਵਿਦਇਨ ਹਿੰਦੁਸਤਾਨ ਦੇ ਕੰਟੈਕਸਟ 'ਚ ਮੈਂ ਸਿੱਕਮ 'ਚ ਗੁਰਦੁਆਰਾ ਡਾਂਗ ਸਾਹਿਬ ਦੇ ਮੈਟਰ 'ਚ ਕਿਹਾ ਹੈ, ਉੱਥੇ ਹੁਣ ਸਟੇਟ ਨੇ ਬੋਧੀਆਂ ਦੀ ਜਿਹੜੀ ਇਨਫਿਲਟ੍ਰੇਸ਼ਨ ਆ ਉਹਨੂੰ ਰੋਕਿਆ ਨਹੀਂ, ਉਹਨੂੰ ਫ੍ਰੀ ਅਸੈਸ ਦਿੱਤੀ ਹੈ। ਅੱਜ ਉੱਥੋਂ ਦੇ ਲੋਕਲ ਜਿਹੜੇ ਲੋਕ ਨੇ ਉਹ ਘੱਟ ਗਿਣਤੀ 'ਚ ਰਹਿ ਗਏ ਨੇ, ਉੱਥੇ ਬੋਧੀ ਡੋਮੀਨੇਟ ਕਰ ਗਏ ਨੇ। ਸੋ ਐਵੇਂ ਹੀ ਜਿਹੜਾ ਪੰਜਾਬ ਆ, ਹਰ ਪਾਸਿਓਂ ਤੁਸੀਂ ਡਿਫਰੈਂਟ ਢੰਗ ਨਾਲ ਅਟੈਕ ਕਰ ਰਹੇ ਹੋ ਪੰਜਾਬ ਨੂੰ। ਅਤੇ ਇਹ ਜਿਹੜੀ ਲੋਕਾਂ ਦੀ ਮੈਂ ਮਹਿਸੂਸ ਕਰਦਾ ਜਿਹੜਾ ਰਿਐਕਸ਼ਨ ਹੈਗਾ ਹੈ, ਇਹ ਜਿਹੜਾ ਇਹਨਾਂ ਨੂੰ ਲੱਗ ਰਿਹਾ ਕਿ ਸਾਡਾ ਕਲਚਰ, ਸਾਡੀ ਜਿਹੜੀ ਡੈਮੋਗ੍ਰਾਫੀ ਹੈ ਉਹ ਖਤਰੇ 'ਚ ਹੈ, ਤਾਂ ਹੀ ਸਾਰਾ ਪੰਜਾਬ ਜਿਹੜਾ ਅੱਜ ਪਿੰਡਾਂ 'ਚ ਰੈਜੂਲੇਸ਼ਨ ਪਾਉਣ 'ਤੇ ਆ ਗਿਆ ਹੈ। ਸੋ ਪੰਜਾਬ ਦੇ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਜਦੋਂ ਲੋਕਲ ਲੇਬਰਰ ਨੂੰ ਪ੍ਰੈਫਰ ਕਰੋਗੇ ਤੇ ਓਬਵੀਅਸਲੀ ਬਾਹਰੋਂ ਬੰਦਾ ਨਹੀਂ ਆਊਗਾ। ਤੁਸੀਂ ਆਪਦੇ ਲੋਕਾਂ ਨੂੰ ਜਦੋਂ ਕੰਮ ਦੇਣਾ ਬੰਦ ਕੀਤਾ, ਫਿਰ ਇਹ ਸਾਰਾ ਕੁਛ ਜਦੋਂ ਤੁਸੀਂ ਉਹ ਸਪੇਸ ਵੈਕਮ ਕ੍ਰੀਏਟ ਕੀਤਾ ਹੈ, ਜਦੋਂ ਤੁਸੀਂ ਉਹਨੂੰ ਉਹਨਾਂ ਲੋਕਾਂ ਨਾਲ ਭਰਿਆ, ਤੇ ਫਿਰ ਤਾਂ ਹੀ ਇਹ ਨੌਬਤ ਆਈ ਹੈ ਨਾ ਤੁਹਾਡੀ।
ਜੀ, ਪਰ ਗੱਲ ਫਿਰ ਉਹੀ ਬਾਰ-ਬਾਰ ਆ ਰਹੀ ਹੈ ਕਿ ਪਹਿਲੇ ਸ਼ੁਰੂਆਤ ਤੋਂ ਹੀ ਇਹ ਗੱਲ ਕੀਤੀ ਜਾਂਦੀ ਸੀ ਵੀ ਸਾਡੇ ਮੁੰਡੇ, ਸਾਡੇ ਬੱਚੇ ਤਾਂ ਕਾਕੇ ਹੋ ਗਏ ਨੇ, ਹੁਣ ਉਹ ਕੰਮ ਨਹੀਂ ਕਰਨਾ ਚਾਹੁੰਦੇ। ਤੁਸੀਂ ਵੀ ਜ਼ਿਕਰ ਜ਼ਰੂਰ ਕੀਤਾ, ਪਰ ਫਿਰ ਗੱਲ ਉੱਥੇ ਹੀ ਆ ਕੇ ਬਾਰ-ਬਾਰ ਖੜ੍ਹੀ ਹੁੰਦੀ ਹੈ ਕਿ ਸਾਡੇ ਇੱਥੇ ਪੈਦਾ ਹੋਇਆ ਜਿਹੜਾ ਹੈਗਾ ਪੰਜਾਬ ਦੇ ਵਿੱਚ, ਉਹ ਹੁਣ ਅੱਗੇ ਨੂੰ ਕੁਛ ਦੇਖ ਰਿਹਾ, ਉਹ ਨਹੀਂ ਚਾਹੁੰਦਾ ਕਿ ਮੈਂ ਮਿੱਟੀ ਨਾਲ ਮਿੱਟੀ ਹੋਵਾਂ। ਉਸੇ ਦੇ ਕਾਰਨ ਸ਼ਾਇਦ ਜਿਹੜੀਆਂ ਜ਼ਮੀਨਾਂ 'ਤੇ ਵੀ ਕਾਫੀ ਜ਼ਿਆਦਾ ਦਬਾਅ ਪਿਆ, ਜ਼ਮੀਨਾਂ ਵੀ ਜਿਹੜੀਆਂ ਉਹ ਖੁਰਦ-ਬੁਰਦ ਹੋਣ ਦੇ ਹਾਲਾਤ ਬਣੇ, ਜਾਂ ਇੱਥੋਂ ਦੇ ਜਿਹੜੇ ਸੀਗੇ ਖੇਤ, ਇੱਥੋਂ ਦੀ ਜ਼ਮੀਨਾਂ ਨੂੰ ਵੇਚ-ਵੇਚ ਕੇ ਲੋਕ ਜਿਹੜੇ ਨੇ ਬਾਹਰ ਗਏ ਨੇ। ਫਿਰ ਉਹਦੀ ਉੱਥੇ ਵੀ ਗੱਲ ਇਕੁਏਟ ਕਿਤੇ ਨਾ ਕਿਤੇ ਕੀਤੀ ਜਾਂਦੀ ਹੈ ਵੀ ਇੱਥੋਂ ਵਾਲੇ ਲੋਕ ਵੀ ਤਾਂ ਜਾ ਕੇ ਦੂਸਰੇ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਉੱਥੇ ਆਪਣੀ ਜਿਹੜੀ ਹੈ ਉਹ ਰਹਿ ਰਹੇ ਨੇ। ਉੱਥੇ ਵੀ ਉਹ ਸੈਕਿੰਡ ਸਿਟੀਜ਼ਨ ਤਰ੍ਹਾਂ ਕਾਫੀ ਸਾਲਾਂ ਤੱਕ ਟਰੀਟ ਕੀਤੇ ਜਾਂਦੇ ਰਹੇ, ਪਰ ਉਹਨਾਂ ਨੇ ਉੱਥੇ ਆਪਣੀ ਵਸੋਂ ਕੀਤੀ, ਉਹਨਾਂ ਨੇ ਵੀ ਉੱਥੇ ਉਹੀ ਗੱਲ ਕੀਤੀ। ਜੇ ਗੱਲ ਕੀਤੀ ਜਾਏ ਅਮਰੀਕਾ ਦੀ, ਉਹ ਵੀ ਇਸੇ ਚੀਜ਼ ਨੂੰ ਲੈ ਕੇ ਲੜਾਈ ਲੜ ਰਹੇ ਨੇ ਤੇ ਡਿਪੋਟੇਸ਼ਨਸ ਹੋ ਰਹੀਆਂ ਨੇ, ਕਾਫੀ ਸਾਰੇ ਮਾਮਲੇ ਨੇ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ। ਮੈਂ ਸਿਰਫ ਇਹ ਕੰਸਰਨ ਤੇ ਮਤਲਬ ਕਿ ਵਿਊ ਇਹਨੂੰ ਡਿਸਕਸ਼ਨ 'ਚ ਲੈ ਕੇ ਆਉਣਾ ਚਾਹੁੰਦੀ ਹਾਂ।
ਦੇਖੋ, ਉਹ ਡਿਫਰੈਂਟ ਤੁਸੀਂ ਉਸ ਗੱਲ ਨੂੰ ਉਸ ਤਰੀਕੇ ਨਾਲ ਨਹੀਂ ਕਰ ਸਕਦੇ। ਜੇ ਸਾਡੇ ਲੋਕ ਗਏ ਨੇ, ਉਹਨਾਂ ਨੇ ਉਹਨਾਂ ਦੇ ਪੈਰਾਮੀਟਰਸ ਪੂਰੇ ਕੀਤੇ ਨੇ, ਆਪ ਦੀ qualification law of the land follow ਕੀਤਾ ਹੈ। ਇਹ ਲੋਕਾਂ ਦੀ ਤੇ ਅਸੀਂ ਉਹੀ ਚੀਜ਼ ਕਹਿ ਰਹੇ ਹਾਂ, ਜਿਵੇਂ ਸਾਡੇ ਲੋਕਾਂ ਤੇ ਰਿਸਟ੍ਰਿਕਸ਼ਨਸ ਨੇ, ਇੰਨੇ ਸਾਲ ਕੰਮ ਕਰੋਗੇ, ਇਹ ਇਹ ਸਟੈਪਸ ਪੂਰੇ ਕਰੋਗੇ, ਫਿਰ ਤੁਹਾਨੂੰ ਅਸੀਂ ਸਿਟੀਜ਼ਨ ਬਣਾਵਾਂਗੇ। ਇਹਨਾਂ ਲਈ ਤਾਂ ਫ੍ਰੀ ਅਸੈਸ ਹੈ। ਤੁਸੀਂ ਪਤਾ ਨਹੀਂ ਟਿਕਟ ਵੀ ਨਹੀਂ ਇਹਨਾਂ ਚੋਂ ਬਹੁਤੇ ਲੈਂਦੇ ਹੋ ਤੇ ਟ੍ਰੇਨ 'ਚ ਬਹਿ ਕੇ ਗੁੰਡਾਗਰਦੀ ਰਾਹੀਂ ਆ ਜਾਂਦੇ ਨੇ, ਜਲੰਧਰ ਉਤਰਦੇ ਨੇ ਤੇ ਫਿਰ ਉਹਨਾਂ ਦਾ ਰਾਜ ਚੱਲਦਾ ਇੱਥੇ। ਸੋ ਇਹਨਾਂ ਚੀਜ਼ਾਂ ਨੂੰ ਡਿਸਕਸ ਕਰਨ ਦੀ ਲੋੜ ਹੈ ਤੇ ਇਹਦੇ 'ਚ ਵੀ ਲਾਈਨ ਡਰਾ ਕਰਨ ਦੀ ਲੋੜ ਹੈ ਕਿ ਬੈਡ ਪ੍ਰਵਾਸੀ ਕਿਹੜੇ ਨੇ ਤੇ ਗੁੱਡ ਪ੍ਰਵਾਸੀ ਕਿਹੜੇ ਨੇ, ਤੇ ਉਹਨਾਂ ਦੀ ਜਿਹੜੀ ਇੱਕ ਸਪੇਸਿੰਗ ਹੈ ਉਹ ਤੈਅ ਕਰਨ ਦੀ ਲੋੜ ਹੈ ਆਪਾਂ ਨੂੰ। ਮੈਂ ਤੇ ਇਹ ਮਹਿਸੂਸ ਕਰਦਾ ਤੇ ਜੇ ਇਹਨੂੰ ਅਸੀਂ ਨਾ ਰੋਕਿਆ ਤੇ ਇਹ ਵਾਇਲੈਂਟ ਸ਼ੇਪ ਵੀ ਲੈ ਸਕਦੀ ਹੈ, ਜਿਹੜੀ ਕਿ ਸਟੇਟ ਦੇ ਇੰਟਰਸਟ ਵਿੱਚ ਵੀ ਨਹੀਂ ਹੈਗੀ ਤੇ ਲੋਕਾਂ ਦੇ ਜਿਹੜੀ ਕਮਿਊਨਲ ਹਾਰਮੋਨੀ ਹੈ ਉਹਦੇ ਇੰਟਰਸਟ ਵਿੱਚ ਵੀ ਨਹੀਂ ਹੈਗੀ। ਤੇ ਤੁਸੀਂ ਲਗਾਤਾਰ ਅਸੀਂ ਮੈਂ ਤੇ ਕਹਾਂਗਾ ਕਿ ਤੁਸੀਂ ਲੋਕਾਂ ਦੇ ਮਾਈਂਡ ਨੂੰ ਵੇਟ ਨਾ ਕਰੋ ਜਦੋਂ ਇਹ ਤੁਹਾਡੇ ਕੰਟਰੋਲ ਚੋਂ ਕਿਸਾਨ ਐਜੀਟੇਸ਼ਨ ਵਾਂਗੂ ਬਾਹਰ ਚਲਾ ਗਿਆ। ਦੇਖੋ, ਇੱਕ ਸਟੇਜ ਸੀ ਕਿਸਾਨ ਐਜੀਟੇਸ਼ਨ ਦੇ ਵਿੱਚ ਵੀ ਨੰਬਰ ਆਫ ਆਫਰ ਸੀ ਸੈਂਟਰ ਸਟੇਟ ਨੂੰ ਕਿ ਸਾਡੇ ਨਾਲ ਬੈਠੋ, ਗੱਲ ਕਰੋ। ਜਦੋਂ ਗੱਲ ਨਹੀਂ ਕੀਤੀ ਲੋਕ, ਜਦੋਂ ਫਿਰ ਉਹ ਦਰਿਆ ਤੋਂ ਪਾਣੀ ਬਾਹਰ ਨਿਕਲ ਜਾਂਦਾ, ਫਿਰ ਕੰਟਰੋਲ ਕਰਨਾ ਔਖਾ ਹੁੰਦਾ। ਸਟਿਲ ਲੋਕ ਕੰਟਰੋਲ ਦੇ ਵਿੱਚ ਨੇ, ਇਸ ਕਿਸਮ ਦੀ ਸਿਚੁਏਸ਼ਨ ਨਹੀਂ ਹੈ, ਇਹਨੂੰ ਕੰਟਰੋਲ ਹੀ ਰਹਿਣ ਦੇਣਾ ਚਾਹੀਦਾ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਵਕੀਲ ਸਿਮਰਨਜੀਤ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਬੜੀ ਪਾਏ ਦੀ ਗੱਲ ਕੀਤੀ ਹੈ ਜੀ। ਗੱਲ ਉਹੀ ਹੈ, ਹੱਦਾਂ ਤੇ ਸਰਹੱਦਾਂ ਦੇ ਮਾਮਲੇ ਜਿਹੜੇ ਨੇ ਉਹ ਹਮੇਸ਼ਾ ਡਿਸਕਸ਼ਨ ਤੇ ਡਿਬੇਟ ਦੇ ਵਿੱਚ ਰਹੇ ਨੇ, ਪਰ ਜੇ ਇੱਕ ਮੁਲਕ ਦੀ ਗੱਲ ਕਰੀਏ, ਮੁਲਕ ਦੇ ਵਿੱਚ ਅੰਦਰ ਦੀਆਂ ਹੱਦਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਮਨਾ ਨਹੀਂ ਕਰਦੀਆਂ। ਸੈਕੂਲਰ ਲੋਕਤੰਤਰ ਹੈ ਇੱਥੇ, ਠੀਕ ਹੈ, ਡੈਮੋਕ੍ਰੇਸੀ ਹੈਗੀ ਹੈ। ਦੂਜੇ ਸਟੇਟ 'ਚ ਜਾਣਾ, ਉੱਥੇ ਨੌਕਰੀਆਂ ਕਰਨਾ, ਇੱਥੋਂ ਹੀ ਲੋਕ ਦਿੱਲੀ ਜਾਂਦੇ ਆ, ਬੈਂਗਲੌਰ, ਪੂਨੇ ਜਾਂਦੇ ਆ, ਪਰ ਗੱਲ ਉਹੀ ਆ ਜਾਂਦੀ ਹੈ ਕਿ ਰਿਸਟ੍ਰਿਕਸ਼ਨਸ ਕੁਝ ਤਾਂ ਹੋਣੀਆਂ ਚਾਹੀਦੀਆਂ ਨੇ, ਚੈੱਕ ਐਂਡ ਬੈਲੈਂਸਿਸ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਜੇ ਦੂਸਰੇ ਰਾਜ ਵੀ ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਚੈੱਕ ਐਂਡ ਬੈਲੈਂਸਿਸ ਕਰ ਰਹੇ ਨੇ, ਔਰ ਜਿੱਦਾਂ ਬਹੁਤ ਸੋਹਣੀ ਗੱਲ ਕਹੀ ਔਰ ਬਾਰ-ਬਾਰ ਡਿਸਕਸ਼ਨ 'ਚ ਵੀ ਆਉਂਦੀ ਹੈ ਵੀ ਵਿਦੇਸ਼ਾਂ 'ਚ ਵੀ ਜੇ ਜਾਂਦੇ ਆ ਤੇ ਉੱਥੇ ਤੁਹਾਨੂੰ ਖੁੱਲ੍ਹਾ ਬਾੜਾ ਨਹੀਂ ਛੱਡ ਦਿੱਤਾ ਜਾਂਦਾ ਕਿ ਤੁਸੀਂ ਜਿ- ਜਿੱਥੇ ਮਰਜ਼ੀ ਚਲੇ ਜਾਓ। ਹਰ ਚੀਜ਼ ਤੇ ਚੈੱਕ ਹੈ ਤੁਹਾਡੇ ਤੇ, ਹਰ ਇੱਕ ਚੀਜ਼ ਤੇ ਕਾਨੂੰਨ ਦੀ ਹੱਦ ਦੇ ਵਿੱਚ ਰਹਿਣਾ ਪੈਂਦਾ ਤੁਹਾਨੂੰ, ਉਹਨਾਂ ਦੇ ਕਾਨੂੰਨਾਂ ਨੂੰ ਫੋਲੋ ਕਰਨਾ ਪੈਂਦਾ ਹੈ। ਨਹੀਂ ਤਾਂ ਉਹ ਫਿਰ ਜਿਹੜੇ ਨਹੀਂ ਕਰ ਰਹੇ ਹੈ, ਜਿਹੜੇ ਨਹੀਂ ਉਸ ਚੀਜ਼ ਨੂੰ ਮੰਨ ਰਹੇ ਹੈ, ਉਹ ਫਿਰ ਡੈਪੂਟੇਸ਼ਨ ਦਾ ਰਸਤਾ ਜਾਂ ਫਿਰ ਉੱਥੇ ਵੀ ਉਹਨਾਂ ਨੂੰ ਉਸ ਚੀਜ਼ ਦੀ ਸਜ਼ਾ ਭੁਗਤਣੀ ਪੈਂਦੀ ਹੈ। ਇਸੇ ਤਰੀਕੇ ਦੇ ਨਾਲ ਵਿਦਇਨ ਜਿਹੜਾ ਕੰਟਰੀ ਹੈਗਾ ਉਹਦੇ ਵਿੱਚ ਵੀ ਹੱਦਾਂ ਹੁੰਦੀਆਂ ਔਰ ਉਹਨਾਂ ਹੱਦਾਂ ਨੂੰ ਤੈਅ ਕਰਨਾ ਪਏਗਾ। ਔਰ ਇਹਨੂੰ ਜਿਸ ਤਰੀਕੇ ਦੇ ਨਾਲ ਵਕੀਲ ਸਾਹਿਬ ਨੇ ਕਿਹਾ ਕਿ ਇਹਨੂੰ ਵਿਧਾਨ ਸਭਾ 'ਚ ਲਿਆਉਣ ਦੀ ਲੋੜ ਹੈ, ਇਸ ਤੇ ਇੱਕ ਸਖਤ ਕਾਨੂੰਨ ਲੈ ਕੇ ਆਉਣ ਦੀ ਜ਼ਰੂਰ ਲੋੜ ਹੈਗੀ ਹੈ।
ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।